ਦਮਦਮੀ ਟਕਸਾਲ ਦੇ ਹੈੱਡਕੁਆਟਰ ਦੇ ਵਿੱਚ ਜਦੋਂ KPS ਗਿੱਲ ਜਾਂਦਾ ਹੈ ਤੇ ਉਹਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਜਾਂਦਾ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਮੇਰੀ ਜਿਹੜੀ ਸਾਈਡ ਤੇ ਵੀਡੀਓ ਚੱਲ ਰਹੀ ਹੈ ਨਾ, ਇਹ ਭਾਈ ਕਹਿ ਰਹੇ ਨੇ। ਇਹਨਾਂ ਨੇ ਹੋਰ ਬਹੁਤ ਕੁਝ ਖੁਲਾਸੇ ਕੀਤੇ ਨੇ। ਆਓ ਪਹਿਲਾਂ ਵੀਡੀਓ ਸੁਣੋ, ਉਸ ਤੋਂ ਬਾਅਦ ਗੱਲ ਕਰਦੇ ਹਾਂ।
ਦਮਦਮੀ ਟਕਸਾਲ ਦੇ ਜਦੋਂ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਲਿਆ ਕੇ ਇੱਥੇ ਲੀਡਰ ਬਣਾਇਆ ਗਿਆ, ਉਹ ਤੋਂ ਬਾਅਦ ਮੇਰੇ ਕੋਲੇ ਸ਼ਾਇਦ ਉਹ ਅਖਬਾਰਾਂ ਹਾਲੇ ਤੱਕ ਪਈਆਂ, ਜਿੱਥੇ ਇੱਕ ਤਸਵੀਰ ਅਜਿਹੀ ਵੀ ਹੈ ਕਿ KPS ਗਿੱਲ, ਜਿਹਨੂੰ ਪੰਜਾਬ ਦਾ ਬੁੱਚੜ ਵੀ ਕਿਹਾ ਗਿਆ, ਪਰ ਬਾਬਾ ਹਰਨਾਮ ਸਿੰਘ ਧੁੰਮਾ ਦੀਆਂ ਨਜ਼ਰਾਂ ਦੇ ਵਿੱਚ ਉਹ ਕੀ ਸੀ? ਮੈਂ ਆਪਣੇ ਵੱਲੋਂ ਨਹੀਂ ਕੁਝ ਕਹਿੰਦਾ, ਮੇਰੇ ਕੋਲ ਉਹ ਤਸਵੀਰ ਪਈ ਹੈ, ਜਿਹੜੀ ਤਸਵੀਰ ਜਿਹੜੀ ਹੈ ਜਦੋਂ KPS ਗਿੱਲ ਚੌਕ ਮਹਿਤਾ ਜਾਂਦਾ ਦਮਦਮੀ ਟਕਸਾਲ ਦੇ ਹੈੱਡਕੁਆਟਰ ਦੇ ਵਿੱਚ, ਉੱਥੇ ਉਹਨਾਂ ਨੂੰ ਸਰੋਪਾ ਦਿੱਤਾ ਹੈ। ਉਹ ਕਿਉਂ ਦਿੱਤਾ ਹੈ? ਹਾਂ ਹਾਂ, ਇੱਕ ਬਹੁਤ ਵੱਡੀ ਕ੍ਰੈਡੀਬਿਲਿਟੀ ਹੈ। ਸਵਾਲ ਖੜੇ ਹੋਏ ਸੀ ਔਰ ਦਮਦਮੀ ਟਕਸਾਲ ਦੇ ਵਿੱਚ ਇਸ ਗੱਲ ਦੇ ਉੱਤੇ ਫੁੱਟ ਪਈ ਸੀ। ਕੁਝ ਲੋਕ ਇਹ ਗੱਲ ਕਹਿੰਦੇ ਆ ਕਿ ਦਮਦਮੀ ਟਕਸਾਲ ਦਾ ਮੁਖੀ ਬਣਾਉਣ ਵਾਸਤੇ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਅਮਰੀਕਾ ਚੋਂ ਉਚੇਚੇ ਤੌਰ ਤੇ ਲਿਆਂਦਾ ਗਿਆ। ਕੌਣ ਲੈ ਕੇ ਆਇਆ? ਇੰਡੀਅਨ ਸਟੇਟ ਦੀ ਮਰਜ਼ੀ ਤੋਂ ਬਗੈਰ ਬੰਦਾ ਕੋਈ ਆ ਜਾਊਗਾ?
ਸੁਣ ਲਿਆ ਤੁਸੀਂ? ਜੇਕਰ ਇਹ ਗੱਲ ਸੱਚ ਹੈ ਤਾਂ ਹਰਨਾਮ ਸਿੰਘ ਧੁੰਮਾ ਜੀ, ਤੁਹਾਨੂੰ ਇਸ ਗੱਲ ਦਾ ਜਵਾਬ ਮੀਡੀਆ ਦੇ ਵਿੱਚ ਦੇਣਾ ਪਵੇਗਾ। ਉਹਨਾਂ ਨੇ ਕਿਹਾ ਬਕਾਇਦਾ ਮੇਰੇ ਕੋਲ ਸਬੂਤ ਪਏ ਨੇ, ਅਖਬਾਰਾਂ ਦੀਆਂ ਕਟਿੰਗਾਂ ਪਈਆਂ ਨੇ, ਮੇਰੇ ਕੋਲ ਫੋਟੋਆਂ ਪਈਆਂ ਨੇ ਜਿਹਦੇ ਉੱਤੇ ਤੁਸੀਂ ਸਨਮਾਨਿਤ ਕੀਤਾ ਹੋਇਆ ਵਾ। ਉਹ ਕੇਪੀ ਗਿੱਲ ਜਿਹਨੂੰ ਪੰਜਾਬ ਦਾ ਬੁੱਚੜ ਕਿਹਾ ਜਾਂਦਾ, ਜਿਨ ਪੱਚੀ ਹਜ਼ਾਰ ਤੋਂ ਵੱਧ ਨੌਜਵਾਨਾਂ ਨੂੰ ਕੋਹ ਕੋਹ ਕਰਕੇ ਮਾਰਿਆ ਗਿਆ ਵਾ, ਘਰੋਂ ਕੱਢ ਕੱਢ ਕਰਕੇ ਕਿੰਨਾ ਘਾਣ ਕੀਤਾ ਵਾ, ਉਹਨੂੰ ਸਰੋਪਾ ਪਾਇਆ ਗਿਆ, ਸਨਮਾਨਿਤ ਕੀਤਾ ਗਿਆ। ਤੇ ਭਾਈ ਦਾ ਇਹ ਵੀ ਕਹਿਣਾ ਆ, ਉਹਦੀਆਂ ਨਜ਼ਰਾਂ ਦੇ ਵਿੱਚ, ਧੁੰਮੇ ਦੀਆਂ ਨਜ਼ਰਾਂ ਦੇ ਵਿੱਚ ਕੇਪੀ ਗਿੱਲ ਦੀ ਕੀ ਇਮੇਜ ਸੀ, ਉਹ ਵੀ ਸਾਰਾ ਕੁਝ ਕਹਿੰਦਾ ਮੇਰੇ ਕੋਲ ਰਿਕਾਰਡ ਪਿਆ ਹੋਇਆ ਵਾ। ਹੁਣ ਤਾਂ ਜਵਾਬ ਦੇਣੇ ਪੈਣਾ ਜੀ, ਹੁਣ ਹੁਣ ਤਾਂ ਤੁਹਾਨੂੰ ਦੱਸਣੇ ਪੈਣਾ। ਤੇ ਜੇ ਤੁਸੀਂ ਸੱਚੇ ਹੋ ਤੇ ਤੁਹਾਡੇ ਕੋਲ ਇੱਕ ਬੜਾ ਵਧੀਆ ਰਸਤਾ ਹੈ। ਉਹ ਕੀ ਹੈ ਜੀ ਭਲਾ? ਤੁਸੀਂ ਇਸ ਬੰਦੇ ਉੱਤੇ ਕੇਸ ਕਰ ਸਕਦੇ ਹੋ, ਕਿਉਂਕਿ ਇਸ ਬੰਦੇ ਨੇ ਤੁਹਾਡੀ ਮਾਣਹਾਨੀ ਕੀਤੀ ਹੈ, ਤੁਹਾਡੀ ਇਮੇਜ ਨੂੰ ਖਰਾਬ ਕੀਤਾ ਗਿਆ। ਤੁਸੀਂ ਕੇਸ ਕਰ ਸਕਦੇ ਹੋ ਇਸ ਭਾਈ ਦੇ ਤੇ, ਇਸ ਬੰਦੇ ਦੇ ਤੇ, ਹਨਾ? ਪਰ ਜੇ ਤੁਸੀਂ ਹੁਣ ਇਹਨੂੰ ਧਮਕੀਆਂ ਦੇਵੋਗੇ ਜਾਂ ਇਹਨੂੰ ਮਾਰਨ ਕੁੱਟਣ ਵਾਲੇ ਪਾਸੇ ਜਾਓਗੇ ਤਾਂ ਸਮਝ ਲਵੋਗੇ ਵੀ ਮਤਲਬ ਇਹ ਬੰਦਾ ਸੱਚਾ ਹੈ ਤੇ ਤੁਸੀਂ ਇਹ ਤੇ ਕੇਸ ਕਰ ਸਕਦੇ ਹੋ। ਤੇ ਜੇ ਨਹੀਂ, ਤੁਹਾਨੂੰ ਜਵਾਬ ਦੇਣਾ ਪਵੇਗਾ ਭਾਈ। ਐਡਾ ਵੱਡਾ ਜਿਹੜਾ ਕੰਮ ਤੁਸੀਂ ਕੀਤਾ ਵਾ ਦਮਦਮੀ ਟਕਸਾਲ ਦੇ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਂ ਦੇ ਹੇਠ ਤੁਸੀਂ ਬੜਾ ਕੁਝ ਕਰਦੇ ਹੋ ਅਜੇ ਤੱਕ, ਉਹ ਤੁਸੀਂ ਤੁਹਾਨੂੰ ਜਵਾਬ ਦੇਣਾ ਪਵੇਗਾ ਹੁਣ ਬਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।